Wow.
ਆਪਣਾ name and designation, name and
I am.
ਹਾਂ।
ਲੈਣ ਦੋ ਉਹਨੂੰ, ਦੱਸ ਲੈਣ ਦੋ, ਇੱਕ ਮਿੰਟ, ਇੱਕ ਮਿੰਟ।
I'm yes, yes. I am Rabbi Yaakov from Jerusalem, Jewish, and it was great joy to come to Harmandir Sahib. This is the way the world should be. This is the way the world could be. All of us together, all of humanity, with love, together, with respect. And what brings us together? Our belief in God and the teachings of Guru Nanak and the Guru Granth Sahib teaches us about we are united in one God, and He is the love of God for all of us.
Wonderful.
If God loves all of us, we must love each other, as in the teachings of the Guru Granth Sahib and all of our faiths.
Wonderful.
Wonderful.
He's only
मैं फादर नॉर्बर्ट हेरमन हूँ और संत पापा का हमारे लिए संदेश इस गुरु नानक जी के 550वें दिवस पर बहुत ढेर सारी शुभकामनाएं। और वो कहते हैं कि हम एक ही ईश्वर पर विश्वास करते हैं, एक ओंकार सतनाम, और वही सत्य है जिसके नाम पर ईश्वर ने हमको भेजा है, शब्द। और मसीह भी शब्द बने, ईश्वर का शब्द बनकर इस दुनिया में आए और मानवता के प्रति उन्होंने मोहब्बत और सेवा की भावनाएं आगे बढ़ाई है। और सिख समाज और ईसाई समाज एक साथ मिलकर इस बात को पुख्ता करते हैं कि हम हमारे देश को, हमारे समाज को शांति, एकता और सद्भाव की राहों पर आगे ले चलेंगे, क्योंकि ईसा मसीह ने इस बात को कई बार कहा है कि हम जो रूढ़िवादिता है, जो अंधविश्वास है, जो उनको दूर करना है और जो हमारे समाज में हाशिए पर हैं, जो गरीब हैं, उनकी सेवा करके हम आगे बढ़ सकते हैं कि हम ईश्वर को प्रेम करें और अपने पड़ोसी को प्रेम करें। इसमें ही धर्मों का सार है। और पुनः मैं संत पापा की ओर से, हमारे Catholic Bishop Conference of India की ओर से सिख समाज को बहुत बहुत शुभकामनाएं देता हूं और हमारे देश में शांति और सारे विश्व में शांति और एकता बनी रहे। धन्यवाद।
ਬੁਲੰਦਪੁਰ ਜਲੰਧਰ ਦੇ ਕੋਲ ਇੱਕ ਸਥਾਨ ਹੈ, ਉੱਥੇ ਇੰਟਰਫੇਥ ਕਾਨਫਰੰਸ ਜਿਹੜੀ ਹੈ ਉਹ ਹੋ ਰਹੀ ਹੈ। ਉਹਦੇ ਵਿੱਚ ਸਾਰੇ ਧਰਮਾਂ ਦੇ ਜਿਹੜੇ ਨੇ ਪ੍ਰਤੀਨਿਧ ਕਰਨ ਵਾਲੇ ਜਿਹੜੇ ਧਰਮ ਆਗੂ ਜਿਹੜੇ ਨੇ ਉਹ ਬੁਲਾਏ ਗਏ ਨੇ।
ਉਹਦੇ ਵਿੱਚ ਹਿੰਦੂ ਧਰਮ ਦੇ ਸਵਾਮੀ ਚੇਤਾਨੰਦ ਜੀ, ਉਹਨਾਂ ਦੀ ਰਾਤ ਫਲਾਈਟ ਜਿਹੜੀ ਹੈ ਉਹ ਅੰਮ੍ਰਿਤਸਰ ਤੋਂ ਵਾਪਸ ਚਲੀ ਗਈ ਹੈ, ਉਹ ਆ ਰਹੇ ਨੇ। ਤੇ ਇਸੇ ਤਰ੍ਹਾਂ ਜੈਨ ਮੁਨੀ, ਇਸੇ ਤਰ੍ਹਾਂ ਹੀ ਇਸਲਾਮ ਦੇ ਜਿਹੜੇ ਪ੍ਰਤੀਨਿਧ ਕਰਦੇ ਨੇ ਸ਼ਾਹੀ ਇਮਾਮ ਔਰ ਬ੍ਰਹਮਾ ਕੁਮਾਰੀਆਂ ਵੱਲੋਂ ਜੀ, ਔਰ ਯਹੂਦੀ ਧਰਮ ਵੱਲੋਂ ਇਜ਼ਰਾਈਲ ਤੋਂ ਆਏ ਨੇ ਔਰ ਈਸਾਈ ਧਰਮ ਤੋਂ ਆਏ ਨੇ। ਇਹ ਉੱਥੇ ਇੰਟਰਫੇਥ ਕਾਨਫਰੰਸ ਦੇ ਵਿੱਚ ਜਿਹੜਾ ਉਹ ਸ਼ਾਮਲ ਹੋਣ ਵਾਸਤੇ ਪਹੁੰਚੇ ਨੇ ਔਰ ਇਹਨਾਂ ਨੂੰ ਅਸੀਂ ਬੇਨਤੀ ਕੀਤੀ ਹੈ ਕਿ ਤੁਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਜਿਹੜੇ ਆ ਜ਼ਰੂਰ ਕਰੋ, ਕਿਉਂਕਿ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਿਹੜਾ ਹੈ ਇਹ ਸਭਨਾਂ ਦਾ ਸਾਂਝਾ ਸਥਾਨ ਹੈ ਔਰ ਇੱਥੋਂ ਮਾਨਵਤਾ ਦਾ ਉਪਦੇਸ਼ ਜਿਹੜਾ ਹੈ ਉਹ ਦਿੱਤਾ ਜਾਂਦਾ ਹੈ। ਔਰ ਅਸੀਂ ਅਮਨ ਦੇ ਪੁਜਾਰੀ ਹਾਂ, ਅਸੀਂ ਸ਼ਾਂਤੀ ਦੇ ਪੁਜਾਰੀ ਹਾਂ। ਮੰਦਰਾਂ ਜਾਂ ਮਸਜਿਦਾਂ ਦੇ ਉੱਤੇ ਹਮਲੇ ਕਰਨੇ ਸਾਡੀ ਵਿਰਾਸਤ ਨਹੀਂ ਹੈ। ਔਰ ਅਸੀਂ ਇਹ ਦੱਸਣ ਵਾਸਤੇ ਅੱਜ ਇਹਨਾਂ ਨੂੰ ਇੱਥੇ ਲੈ ਕੇ ਆਏ ਹਾਂ ਕਿ ਅਸੀਂ ਕਿਸੇ ਕਿਸਮ ਦੀ ਜਿਹੜੀ ਹੈ ਉਪਦਰਵ ਜਾਂ ਹੁੱਲੜਬਾਜ਼ੀ ਦੇ ਵਿੱਚ ਅਸੀਂ ਯਕੀਨ ਨਹੀਂ ਕਰਦੇ। ਅਸੀਂ ਵੀ ਜਿਹੜਾ ਹੈ ਸ਼ਾਂਤੀ ਦਾ ਪਾਠ ਸਾਨੂੰ ਗੁਰਬਾਣੀ ਨੇ ਪੜ੍ਹਾਇਆ, ਸਾਨੂੰ ਸਿੱਖ ਗੁਰੂ ਸਾਹਿਬਾਨ ਨੇ ਸਾਨੂੰ ਇੱਕ ਵਿਰਾਸਤ ਦਿੱਤੀ ਹੈ ਔਰ ਉਹ ਵਿਰਾਸਤ ਜਿਹੜੀ ਹੈ ਕਿਸੇ ਵੀ ਧਰਮ ਦੇ ਲੋਕਾਂ ਦੇ ਉੱਤੇ, ਕਿਸੇ ਧਰਮ ਦੇ ਧਾਰਮਿਕ ਸਥਾਨਾਂ ਦੇ ਉੱਤੇ ਹਮਲਾ ਕਰਨਾ ਜਿਹੜਾ ਹੈ ਉਹ ਨਹੀਂ ਸਿਖਾਉਂਦੀ। ਸਾਡੇ ਖਿਲਾਫ ਇੱਕ ਬਿਰਤਾਂਤ ਸਿਰਜਿਆ ਜਾ ਰਿਹਾ ਇੰਟਰਨੈਸ਼ਨਲ ਲੈਵਲ ਦੇ ਉੱਤੇ ਔਰ ਅਸੀਂ ਉਸ ਬਿਰਤਾਂਤ ਦੇ ਜਿਹੜਾ ਖਿਲਾਫ ਹੈ ਔਰ ਇਹਨਾਂ ਦਾ ਅਸੀਂ ਸਾਥ ਚਾਹੁੰਦੇ ਹਾਂ ਕਿ ਜੋ ਸਾਡੇ ਖਿਲਾਫ ਬਿਰਤਾਂਤ ਸਿਰਜਿਆ ਜਾ ਰਿਹਾ ਤੇ ਉਹਦੇ ਵਿੱਚ ਸਾਰੇ ਧਰਮ ਜਿਹੜੇ ਨੇ, ਧਰਮ ਦੇ ਆਗੂ ਜਿਹੜੇ ਨੇ, ਸਾਡੀ ਉਸ ਬਿਲਕੁਲ ਸਾਡੀ ਜਿਹੜੀ ਹੈ ਬਿਲਕੁਲ ਸਹਾਇਤਾ ਜਿਹੜੀ ਹੈ ਉਹ ਤੁਸੀਂ ਸਾਡੀ ਆਵਾਜ਼ ਜਿਹੜੀ ਹੈ ਉਹਨੂੰ ਹੋਰ ਬੁਲੰਦ ਕਰੋ। ਅਸੀਂ ਇਸ ਮਕਸਦ ਲਈ ਅੱਜ ਇਹਨਾਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਾਏ ਨੇ ਔਰ ਇੱਥੋਂ ਦੀਆਂ ਪਰੰਪਰਾਵਾਂ, ਮਰਿਆਦਾਵਾਂ, ਇੱਥੋਂ ਦੇ ਜਿਹੜੇ ਇਤਿਹਾਸ, ਇੱਥੋਂ ਦੀ ਵਿਰਾਸਤ, ਉਹਨਾਂ ਬਾਰੇ ਇਹਨਾਂ ਨੂੰ ਜਾਣਕਾਰੀ ਦਿੱਤੀ ਹੈ। ਔਰ ਮੈਂ ਇਹਨਾਂ ਸਾਰਿਆਂ ਦਾ ਜਿਹੜਾ ਹੈ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸ਼ੁਕਰੀਆ ਅਦਾ ਕਰਦਾ, ਧੰਨਵਾਦ ਕਰਦਾ ਕਿ ਇੱਕ ਨਿੱਕੇ ਜਿਹੇ ਸੱਦੇ ਦੇ ਉੱਤੇ ਆਏ ਬੁਲੰਦਪੁਰ ਨੇ, ਲੇਕਿਨ ਨਿੱਕੇ ਜਿਹੇ ਸੱਦੇ ਦੇ ਉੱਤੇ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਆਏ ਨੇ। ਔਰ ਅਸੀਂ ਇਹਨਾਂ ਨੂੰ ਬੁਲਾਇਆ ਕਿ ਆ ਕੇ ਦੇਖੋ ਕਿ ਅਸੀਂ ਇੱਥੇ ਕਿਸ ਤਰ੍ਹਾਂ ਦਾ ਸਾਡਾ ਫਲਸਫਾ ਹੈ, ਕਿਸ ਤਰ੍ਹਾਂ ਦੀ ਸਾਡੀ ਵਿਚਾਰਧਾਰਾ ਹੈ ਔਰ ਇਹ ਮਨੁੱਖਵਾਦੀ ਵਿਚਾਰਧਾਰਾ ਹੈ, ਮਾਨਵਵਾਦੀ ਵਿਚਾਰਧਾਰਾ ਹੈ। ਇੱਥੇ ਭੇਦ ਕਰਨਾ ਨਹੀਂ ਸਿਖਾਇਆ ਜਾਂਦਾ, ਇੱਥੇ ਵੱਖਵਾਦ ਨਹੀਂ ਸਿਖਾਇਆ ਜਾਂਦਾ। ਔਰ ਇਹਨਾਂ ਨੇ ਆ ਕੇ ਇਹ ਸਾਡੀਆਂ ਪਰੰਪਰਾਵਾਂ, ਸਾਡੇ ਇਤਿਹਾਸ ਨੂੰ ਸਮਝਿਆ। ਮੈਂ ਦਿਲ ਦੀਆਂ ਗਹਿਰਾਈਆਂ 'ਚੋਂ ਇਹਨਾਂ ਦਾ ਸ਼ੁਕਰੀਆ ਅਦਾ ਕਰਦਾ।
ਜੋ ਬੋਲੇ
ਪਰ ਲੱਗਦਾ ਸਿੱਖ ਇਤਿਹਾਸ, ਸਿੱਖ ਪਰੰਪਰਾਵਾਂ ਨੂੰ ਨਰਿੰਦਰ ਮੋਦੀ ਨੂੰ ਸਮਝਣ ਦੀ ਲੋੜ ਹੈ, ਜਿਨ੍ਹਾਂ ਨੇ ਇਲਜ਼ਾਮ ਲਾਇਆ, ਦੋਸ਼ ਲਾਇਆ ਜਿਨ੍ਹਾਂ ਨੇ।
ਬਿਲਕੁਲ ਸਾਰਿਆਂ ਨੂੰ ਸਮਝਣ ਦੀ ਜ਼ਰੂਰਤ ਹੈ।
ਸਿੰਘ ਸਾਹਿਬ, ਬਰੈਂਪਟਨ ਦੀ ਜੋ ਘਟਨਾ ਹੋਈ ਹੈ, ਉਹ 'ਚ ਇੱਕ ਸਮੁਦਾਇ ਵੱਲੋਂ ਗੈਂਗਸਟਰ ਜਿੰਦਾਬਾਦ ਦੇ ਨਾਅਰੇ ਲਾਏ ਗਏ, ਲਾਰੈਂਸ ਬਿਸ਼ਨੋਈ ਜਿੰਦਾਬਾਦ, ਕੀ ਕਹਿਣਾ ਚਾਹੋਗੇ ਇੱਥੇ?
ਦੇਖੋ, ਅਸੀਂ ਕਿਸੇ ਗੈਂਗਸਟਰ ਦੇ ਖਿਲਾਫ ਨਹੀਂ ਆ, ਉਹ ਸਾਡੇ ਬੱਚੇ ਨੇ, ਸਾਡੇ ਲੜਕੇ ਨੇ, ਲੇਕਿਨ ਗੈਂਗਸਟਰਵਾਦ ਜਿਹੜਾ ਹੈ ਉਹਦੇ ਅਸੀਂ ਜ਼ਰੂਰ ਖਿਲਾਫ ਹਾਂ।
ਪਰ ਜਿਹੜੀ ਸੋਚ ਹੈ, ਪਰ ਜਿਹੜੀ ਸੋਚ ਹੈ।
ਇਹ ਇੱਕ ਗੈਂਗਸਟਰਵਾਦ ਜਿਹੜਾ ਇੱਕ ਐਸਾ ਦੈਂਤ ਹੈ ਜਿਹੜਾ ਵੀ ਉਹਨੂੰ ਪਾਲੂਗਾ, ਅੰਤ ਨੂੰ ਉਹਦੇ ਗਲੇ ਨੂੰ ਇਹ ਪਾਊਗਾ।